ਵੇਖੋ ਜੀ, ਜਿਹੜੇ ਇਹਨਾਂ ਨੇ ਕਾਲੇ ਕਾਨੂੰਨ ਬਣਾ- ਬਣਾਏ ਸੀ, ਕਿਸਾਨਾਂ ਦੇ ਵਿਰੋਧ ਸਾਰਾ, ਸਾਡੀਆਂ ਫਸਲਾਂ ਦੇ ਮੁੱਲ ਸਹੀ ਨਹੀਂ ਸਾਨੂੰ ਮਿਲਣੇ, ਅਸੀਂ ਉਹਦੇ ਵਿਰੋਧ 'ਚ ਗਏ ਸੀ। ਇਹਨਾਂ ਨੇ ਸਾਰੀ ਆਵਾਜ਼ ਵਰਲਡ ਦੇ ਵਿੱਚ ਪਤਾ ਵੀ ਕੋ ਜੋ ਕਿਸਾਨਾਂ ਨੇ ਇਹਨਾਂ ਨੇ ਕੀਤਾ ਹੈ, ਇਹਨਾਂ ਬਹੁਤ ਮਾੜਾ ਕੀਤਾ ਹੈ। ਫਿਰ ਜਦੋਂ ਸਾਡੇ ਨਾਲ ਵਾਅਦਾ ਖਿਲਾ ਵਾਅਦਾ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਵੀ ਅਸੀਂ ਤੁਹਾਨੂੰ ਇਹ ਜਿਹੜਾ ਐਮਐਸਪੀ ਦੇਵਾਂਗੇ, ਸਾਰਾ ਕੁਝ ਦੇਵਾਂ ਚੀਆਂ ਫਸਲਾਂ ਤੇ, ਉਹ ਤੋਂ ਹੀ ਮੁੱਕਰ ਗਏ। ਜਿਹੜੇ ਸਾਡੇ ਬੰਦਿਆਂ ਦੇ ਪਰਚੇ ਹੋਏ ਆ, ਉਹ ਵੀ ਸਾਡੇ ਰੱਦ ਨਹੀਂ ਕੀਤੇ। ਜਿਹੜੇ ਸਾਡੇ ਬੰਦੇ ਸ਼ਹੀਦ ਹੋਏ, ਉਹਨਾਂ ਦਾ ਕੋਈ ਇਹਨਾਂ ਅਫਸੋਸ ਨਹੀਂ ਕੀਤਾ। ਉਲਟਾ ਸਾਡੇ ਇਹ ਵਿਰੋਧ ਹੀ ਕਿ ਜੇ ਅਸੀਂ ਦੁਬਾਰਾ ਫੇਰ ਦਿੱਲੀ ਨੂੰ ਜਾ ਕੇ ਤਿਆਰ ਹੋਏ, ਇਹਨਾਂ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਇੱਕ ਨੌਜਵਾਨ ਮੁੰਡਾ ਜੀ ਸਿੱਧੀ ਗੋਲੀ ਮਾਰ ਕੇ ਇਹਨਾਂ ਨੇ ਮਾਰਿਆ ਹੈ। ਤੇ ਇਹ ਜਿਹੜੀ ਹਰਿਆਣੇ ਦੀ ਸਰਕਾਰ ਹੈ, ਇਹਨਾਂ ਨੂੰ ਸਭ ਪਤਾ, ਪੰਜਾਬ 'ਚ ਆ ਕੇ ਸਾਡਾ ਬੰਦਾ ਇਹਨਾਂ ਨੇ ਮਾਰਿਆ, ਕਿ ਇਹ ਬੀਜੇਪੀ ਦੇ ਕੰਮ ਸੀ ਕਿ ਕਿਸੇ ਹੋਰ ਸਰਕਾਰ ਦੇ ਕੰਮ ਸੀ? ਹੈ ਇਹ ਸਰਕਾਰਾਂ ਉਹਨਾਂ ਨੂੰ ਕਹਿ ਨਹੀਂ ਸਕਦੀਆਂ ਵੀ ਉਹਨਾਂ ਦੇ ਹੱਥ 'ਚ ਆ ਕੇ ਕਿਉਂ। ਸਾਡੀ ਪ- ਮਾਨ ਸਰਕਾਰ ਦੀ ਵੀ ਗਲਤੀ ਹੈ ਇਹ, ਵੀ ਤੁਸੀਂ ਮੇਰੀ ਹੱਦ 'ਚ ਆ ਕੇ ਸਾਡੇ ਬੰਦਾ ਸਿੰਘ ਕਿਉਂ ਸ਼ਹੀਦ ਕੀਤਾ ਹੈ? ਇਹ ਮਾਨ ਸਰਕਾਰ ਦਾ ਵੀ ਅਸੀਂ ਵਿਰੋਧ ਕਰਦੇ ਹਾਂ ਇਸ ਗੱਲ ਦਾ। ਤੇ ਬਾਕੀ ਇਹ ਜਿਹੜੇ ਰਾਣਾ ਸੋਢੀ ਹੋ ਗਿਆ ਜਾਂ ਕਿੰਨੇ ਵੀ ਜਿਹੜੇ ਬੀਜੇਪੀ 'ਚ ਗਏ ਆ, ਇਹ ਕਦੇ ਜਦੋਂ ਵੋਟਾਂ ਸਾਥੋਂ ਮੰਗਦੇ ਹੋ ਤੇ ਆਂਹਦੇ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ, ਸਾਡੇ ਨਾਲ ਬਹਿੰਦੇ ਉੱਥੇ ਜਿੱਥੇ ਅਸੀਂ ਤੰਬੂ ਲਾ ਕੇ ਬੈਠੇ ਰਹੇ ਆ, ਤੇ ਸਾਨੂੰ ਪਤਾ ਵੀ ਸਾਡੇ ਨਾਲ ਵਾ- ਵਾ- ਵਾਅਦਾ ਕੀਤਾ, ਸਾਡੇ ਨਾਲ ਬੈਠੇ ਆ। ਅੱਛਾ, ਅੱਜ ਇਹ ਹੁਣ ਪੈਸੇ ਦੇ ਲਾਲਚ ਆ ਕੇ ਸਾਰੇ ਉਧਰ ਵੜ ਗਏ ਆ, ਤੇ ਜਿਹੜੇ ਇਹਨਾਂ ਸੱਜਣਾ ਨੇ ਵੋਟਾਂ ਪਾਈਆਂ ਤੇ ਇਹਨਾਂ ਦਾ ਕੌਣ ਵਾਲੀ ਵਾਰਸ ਹੈ? ਇਹ ਕਿਹਦੇ ਲੜ ਲਾ ਕੇ ਚੱਲੇ ਇਹਨਾਂ ਨੂੰ? ਕੀ ਅਸੀਂ ਵਿਰੋਧ ਇਹਨਾਂ ਨੇ ਨਾ ਕਰਾਂਗੇ ਤੇ ਹੋਰ ਇਹਨਾਂ ਨੂੰ ਅਸੀਂ ਕੀ ਕਰਾਂਗੇ? ਅਸੀਂ ਵਿਰੋਧ ਕਰਾਂਗੇ। ਅਸੀਂ ਇਹਨਾਂ ਦਾ ਕੋਈ ਕੈਂਡੀਡੇਟ ਨਹੀਂ ਜਿੱਤਣ ਦੇਣਾ। ਜਿੰਨੀ ਸਾਡੀ ਵਾਹ ਲੱਗੀ ਅਸੀਂ ਲਾਵਾਂਗੇ। ਜਿੰਨੀ ਸਾਡੇ ਨਾਲ ਕੀਤੀ ਆ ਨਾ, ਉਹ ਸਾਡਾ ਮਾਲਕ ਜਾਣਦਾ। ਸਾਡੇ ਨਿੱਕੇ ਨਿੱਕੇ ਬੱਚੇ, ਸਾਡੀਆਂ ਬੀਬੀਆਂ, ਸਾਡੀਆਂ ਧੀਆਂ ਭੈਣਾਂ ਚੌਦਾਂ ਮਹੀਨੇ ਉੱਥੇ ਰੁਲੀਆਂ, ਤੇ ਅਸੀਂ ਆਪ ਬਜ਼ੁਰਗ ਜਿਹੜੇ ਬੰਦੇ ਉਹ ਵੀ ਉੱਥੇ ਰੁਲੇ ਆ, ਤੇ ਸਾਡਾ ਇਹਨਾਂ ਪੈਸੇ ਦਾ ਮੁੱਲ ਨਹੀਂ ਪਾਇਆ, ਤੇ ਅਸੀਂ ਇਹਨਾਂ ਨੂੰ ਇੱਥੇ ਆਇਆਂ ਨੂੰ ਸਵਾਗਤ ਕਰਾਂਗੇ? ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਔਰ ਜੇ ਆ ਇਲੈਕਸ਼ਨ ਤੱਕ ਦਾ ਸਾਡਾ ਕੋਈ ਨਾ ਮਸਲਾ ਹੱਲ ਨਾ ਨਾ ਕੀਤਾ, ਤੇ ਅਸੀਂ ਕੋਈ ਸੰਘਰਸ਼ ਇਹੋ ਜਿਹਾ ਵਿੱਢਾਂਗੇ ਵੀ ਜਿਹੜਾ ਪੰਜਾਬ ਸਰਕਾਰ ਦੇ ਜਿਹੜੀ ਸੈਂਟਰ ਦੀ ਸਰਕਾਰ ਹੈ, ਇਹਨੂੰ ਇੱਕ ਅਸੀਂ ਹਿਲਾ ਕੇ ਰੱਖ ਦਿਆਂਗੇ। ਅਸੀਂ ਆਪਦੀਆਂ ਹੱਕਾਂ ਲੈ ਕੇ ਰਵਾਂਗੇ, ਚਾਹੇ ਅਸੀਂ ਮਰ ਗਏ, ਚਾਹੇ ਅਸੀਂ ਕੁਝ ਕਰੀਏ, ਅਸੀਂ ਕੁਝ ਨਹੀਂ ਇਹਨਾਂ ਨੂੰ ਛੱਡਣਾ।
ਠੀਕ ਹੈ ਜੀ, ਸਵਾਲ ਇੱਕ ਹੋਰ ਲੈ ਲਿਓ ਇੱਧਰ ਅੱਗੇ ਜੀ। ਬੀਜੇਪੀ ਉਮੀਦਵਾਰ ਇਹ ਕਹਿ ਰਹੇ ਨੇ ਵੀ ਕਿਸਾਨ ਸਾਡਾ ਵਿਰੋਧ ਕਰਨ, ਅਸੀਂ ਕਿਸਾਨਾਂ ਦੀ ਗੱਲ ਪਾਰਲੀਮੈਂਟ 'ਚ ਉਠਾਉਣੀ ਹੈ, ਵੀ ਸਾਨੂੰ ਉਹ ਜਿਤਾਉਣਗੇ ਤੇ ਅਸੀਂ ਇਹਨਾਂ ਦੀ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਹੋ?
ਕੋਈ ਗੱਲ ਨਹੀਂ ਉਠਾਉਂਦੇ। ਅੱਗੇ ਕਿੱਥੇ ਸੀ ਜਦੋਂ ਅਸੀਂ ਤੇਰਾਂ ਮਹੀਨੇ ਉੱਥੇ ਬੈਠੇ ਰਹੇ? ਉਸ ਟਾਈਮ ਸਾਡੇ ਨਾਲ ਕਿਉਂ ਨਹੀਂ ਗਏ? ਜਦੋਂ ਸਾਡੇ ਕਿਸਾਨ ਦਿੱਲੀ ਜਾ ਰਹੇ ਸੀ, ਉਸ ਟਾਈਮ ਉਹਨਾਂ ਕੋਲ ਸੂਲਾਂ ਟੰਗੀਆਂ, ਸਾਡੇ ਕਿਸਾਨਾਂ ਤੇ ਗੋਲੀਆਂ ਚਲਾਈਆਂ, ਉਸ ਟਾਈਮ ਇਹ ਕਿੱਥੇ ਸੀ? ਅੱਜ ਹੁਣ ਸਾਡੇ ਨਾਲ ਸਾਥ ਸਾਥੀ ਬਣ ਜਾ ਰਹੇ ਨੇ।
ਜੀ ਠੀਕ ਹੈ। ਹਾਂਜੀ ਪ੍ਰਧਾਨ ਜੀ।
ਆ ਜਾ।
ਤੁਸੀਂ ਆਓ ਜੀ ਪ੍ਰਧਾਨ।
ਪ੍ਰਧਾਨ ਜੀ ਆਓ।
ਚੱਲ
ਮਨਪ੍ਰੀਤ ਤੋਂ ਮਨਪ੍ਰੀਤ ਤੋਂ ਤੂੰ ਦੋਵੇਂ ਆ ਜਾਓ।
ਇੱਥੇ ਇੱਥੇ
ਚਾਚਾ ਸ਼ਿਕਾਰ ਨੂੰ ਅੱਗੇ ਕਰੋ।
ਵਿਰੋਧ ਕਿਉਂ ਨਹੀਂ ਕੀਤਾ ਜਾ ਰਿਹਾ ਜੀ?
ਬੀਜੇਪੀ ਦਾ ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਹੈ ਵੀ ਜੋ ਸੰਘਰਸ਼ ਤੋਂ ਪਹਿਲਾਂ ਦੀਆਂ ਜੋ ਇਹਨੇ ਮੰਗਾਂ ਸਾਨੂੰ ਕਿਹਾ ਵੀ ਮੰਨਣ ਦੇ ਹੈ, ਮੰਨਣ ਤੋਂ ਬਾਅਦ ਇਨਕਾਰੀ ਹੋ ਗਿਆ, ਇਹਨੇ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਔਰ ਉਸ ਤੋਂ ਬਾਅਦ ਜਿੰਨੇ ਵੀ ਇਹਨੇ ਸਾਡੇ ਨਾਲ ਸ- ਫੈਸਲਾ ਕੀਤਾ, ਉਹ ਇੱਕ ਵੀ ਨਹੀਂ ਮੰਨਿਆ ਗਿਆ। ਕਿਸਾਨਾਂ ਦੇ ਜਿੰਨੇ ਤਸ਼ੱਦਦ ਕੀਤੇ, ਜਿਹੜਾ ਸਾਢੇ ਸੱਤ ਸੌ ਬੰਦਾ ਮਰ ਗਿਆ, ਆਦਮੀ ਸਾਡਾ ਸ਼ਹੀਦ ਹੋ ਗਿਆ, ਉਹਨਾਂ ਦਾ ਵੀ ਕੋਈ ਹੱਲ ਨਹੀਂ ਹੋਇਆ, ਕੋਈ ਉਹਨਾਂ ਨੂੰ ਕੋਈ ਪੁੱਛਗਿੱਛ ਨਹੀਂ ਹੋਈ, ਜਿਹੜੇ ਪਰਚੇ ਸੀ ਰੱਦ ਨਹੀਂ ਹੋਏ। ਸਵਾਮੀਨਾਥਨ ਦੇ ਮੁਤਾਬਕ ਇਹਨੇ ਕਿਹਾ ਸੀ ਮੈਂ ਅਸੀਂ ਦਿਆਂਗੇ ਮੁੱਲ, ਉਹ ਨਹੀਂ ਦਿੱਤਾ ਕਰਕੇ ਇਸ ਕਰਕੇ ਇਹਨਾਂ ਦਾ ਵਿਰੋਧ ਹੈ। ਦੂਜੇ ਨੂੰ ਵੀ ਅਸੀਂ ਸਵਾਲ ਕਰਾਂਗੇ ਵੀ ਤੁਸੀਂ ਅੱਜ ਤੱਕ ਕੀ ਕੀਤਾ।
ਜੀ ਪ੍ਰਧਾਨ ਜੀ, ਪਾਰਟੀ ਦੇ ਸਮੇਂ ਇਹਦਾ ਸਰਵਾ ਕੀਤਾ ਸੀ, ਤਿਆਰ ਕੀਤੀ ਗਈ ਸੀ, ਉਸ ਟਾਈਮ ਉਹਨਾਂ ਨੇ ਲਾਗੂ ਕਿਉਂ ਨਹੀਂ ਕੀਤੀ? ਜਦੋਂ ਉਹਨਾਂ ਤਿਆਰ ਉਹਨਾਂ ਨੇ ਕਰਵਾਈ ਤਾਂ ਉਹਨਾਂ ਲਾਗੂ ਕਿਉਂ ਨਹੀਂ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਮੀਨਾਥਨ ਦੀ ਰਿਪੋਰਟ ਸਮੇਂ-ਸਮੇਂ ਸਰਕਾਰਾਂ ਮੁੱਦਾ ਉਠਾਉਂਦੀਆਂ ਰਹੀਆਂ, ਪਰ ਚੁਣਾਵੀ ਲ- ਦਿਨਾਂ ਵਿੱਚ ਚੌਦਾਂ ਸਨ ਵਿੱਚ ਸਾਡਾ ਧਰਨਾ ਦਿੱਲੀ ਚੱਲ ਰਿਹਾ ਸੀ। ਸਟੇਜ ਤੇ ਰਾਜਨਾਥ ਆਪ ਆ ਕੇ ਕਹਿ ਗਿਆ ਸੀ, ਸਾਡੀ ਸਰਕਾਰ ਲਿਆਓ, ਤੁਹਾਡਾ ਅਸੀਂ ਸਰਕਾਰ ਬਣਨ ਤੋਂ ਜਦੀ ਐਮਐਸਪੀ ਜਾਰੀ, ਸਵਾਮੀਨਾਥਨ ਦੀ ਰਿਪੋਰਟ ਦੇ ਅਨੁਸਾਰ ਲਾਗੂ ਕਰਾਂਗੇ ਸਾਰੇ ਜੋ ਵੀ ਸਾਡਾ ਨਾਲ ਪਲੱਸ ਕਿਸਾਨੀ ਪ- ਕਰਜ਼ੇ ਦੇ ਲੀਕ ਫੇਰਾਂਗੇ ਤੇ ਸੀ ਟੂ ਫਾਰਮੂਲੇ ਨਾਲ ਜਿਹੜਾ ਆ ਅਸੀਂ ਸਵਾਮੀਨਾਥਨ ਰਿਪੋਰਟ ਜਾਰੀ ਕਰਾਂਗੇ।
ਇਹ ਤਾਂ ਇਹ ਇਹ ਤਾਂ ਮੇਰਾ ਸਵਾਲ ਥੋੜਾ ਜਿਹਾ ਹੋਰ ਮੇਰਾ ਸਵਾਲ ਇਹ ਸੀ ਵੀ ਕਾਂਗਰਸ ਸਮੇਂ ਕਿਉਂ ਨਹੀਂ ਲਾਗੂ ਕੀਤੀ ਗਈ ਜਦੋਂ ਬਣਾਈ ਉਹਨਾਂ ਨੇ ਰਿਪੋਰਟ ਜੀ?
ਮਹਾਰਾਜ ਜੇ ਨਹੀਂ ਕੀਤੀ ਤੈਨੂੰ ਚੱਲਦਾ ਵੀ ਤਾਂ ਕਰਤਾ ਸੀਗਾ,
ਮਤਲਬ ਬਣਾ ਕੇ ਛੱਡਦਾ ਹੀ ਹੈ।
ਬਣਾ ਕੇ ਛੱਡਤਾ ਹੀਗਾ, ਠੰਡੇ ਬਸਤੇ ਪਾ ਕੇ ਦਿੱਤੇ ਸੀ।
ਤੇ ਹੁਣ ਤੇ ਹੁਣ ਬੀਜੇਪੀ ਮਤਲਬ ਲਾਗੂ ਨਹੀਂ ਕਰ ਰਹੀ।
ਹੁਣ ਬੀਜੇਪੀ ਨੇ ਸਾਨੂੰ ਚੌਦਾਂ ਚ ਇਹਨੇ ਵੀ ਸਾਨੂੰ ਭਰੋਸੇ ਚ ਲਿਆ ਸੀ। ਚੌਦਾਂ ਸਨ ਵਿੱਚ ਸਾਡਾ ਧਰਨਾ ਜੰਤਰ ਮੰਤਰ ਚੱਲ ਰਿਹਾ ਸੀ, ਇਹਨੇ ਹੀ ਭਰੋਸੇ ਵਿੱਚ ਲਿਆ ਸੀ। ਰਾਜਨਾਥ ਜੀ ਖੁਦ ਗਏ ਸੀਗੇ, ਉਹਨਾਂ ਕਿਹਾ ਸੀ ਵੀ ਸਾਡੀ ਸਰਕਾਰ ਲਿਆਓ, ਅਸੀਂ ਤੁਹਾਡੇ ਸਵਾਮੀਨਾਥਨ ਦੀ ਰਿਪੋਰਟ ਸੀ ਟੂ ਫਾਰਮੂਲੇ ਨਾਲ ਜੋ ਸੂਚਕ ਅੰਕ ਨਾਲ ਬਣੇਗਾ ਸਾਰੀ ਲਾਗੂ ਕਰਾਂਗੇ ਤੇ ਜਿਹੜਾ ਅਹ, ਕਿਸਾਨੀ ਕਰਜ਼ੇ ਦੇ ਲੀਕ ਫੇਰਾਂਗੇ।
ਜਿਹੜਾ ਮੋਦੀ ਸਾਹਿਬ ਕਹਿ ਰਹੇ ਜੀ ਅਬ ਕੀ ਬਾਰ ਚਾਰ ਸੌ ਪਾਰ ਹੋਏਗਾ ਜੀ?
ਇਹਦਾ ਮਹਾਰਾਜ ਹੀ ਦੱਸਦਾ ਜੀ, ਚਾਰ ਤਰੀਕ ਨੂੰ ਗੱਲ ਕਰਾਂਗੇ। ਅੱਜ ਦਾ ਸਾਰੇ ਐਨ ਬੱਤੀ ਝੰਡੀ ਵਾਲੀਆਂ ਕਾਰਾਂ ਲੈ ਕੇ ਰਾਤ ਨੂੰ ਸੁਪਨਿਆਂ 'ਚ ਸੌਂਦੇ ਆ।
ਜੀ।
ਬੀਜੇਪੀ ਦਾ ਥਾਂ ਥਾਂ ਇੰਨਾ ਵਿਰੋਧ ਹੋ ਰਿਹਾ, ਈਵਨ ਯੂਪੀ ਬਿਹਾਰ 'ਚ ਹੀ ਲਾ ਲਓ ਤੁਸੀਂ, ਜਿਹੜੇ ਐਗਜ਼ਿਟ ਪੋਲ ਆ ਉਹਦਾ ਥੱਲੇ ਹੀ ਬੜੀਆਂ ਸੀਟਾਂ ਦੇ ਰਹੇ ਆ। ਪੰਜਾਬ 'ਚ ਤੁਸੀਂ ਹਿਸਾਬ ਲਾ ਲਓ ਕੋਈ ਜਿੱਤ ਜਾਣਗੇ ਸੀਟ?
ਜੀ।
ਵੀਰ ਜੀ ਐਵੇਂ ਗੱਲਾਂ ਨੇ, ਬਾਕੀ ਜਨਤਾ ਜਨਾਰਦਨ ਨੇ ਦੱਸ ਦੇ ਕਿ ਇੱਕ ਤਰੀਕ ਨੂੰ ਵੀ ਕੀ ਬਣਦਾ ਜੀ।
ਰਾਣਾ ਸੋਢੀ ਨੂੰ ਬੀਜੇਪੀ 'ਚ ਸ਼ਾਮਲ ਹੀ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਹਨੂੰ ਸੈਂਟਰ ਦੇ ਵਿੱਚ ਪੂਰੇ ਹਿੰਦੁਸਤਾਨ ਦੀ ਸਟੇਟਾਂ ਦੇ ਜਿੰਨੇ ਵੀ ਵੋਟਰ ਨੇ ਸਾਡੇ ਸਤਿਕਾਰਯੋਗ, ਸਾਰਿਆਂ ਨੇ ਨਕਾਰਤਾ ਹੈ ਬੀਜੇਪੀ ਸਰਕਾਰ ਨੂੰ। ਚੌਦਾਂ ਤੋਂ ਲੈ ਕੇ ਚੌਵੀ ਚੱਲ ਰਿਹਾ ਹੈ। ਜਿੰਨੇ ਉਹਨੇ ਕਾਲੇ ਕਾਨੂੰਨ ਲਿਆਂਦੇ ਆ ਔਰ ਸਾਢੇ ਸੱਤ ਸੌ ਕਿਸਾਨਾਂ ਦੀ ਹੱਤਿਆ ਕੀਤੀ ਆ। ਇਹ ਇੱਕ ਐਸੀ ਸਰਕਾਰ ਹੈ, ਸੰਨ ਉੱਨੀ ਸੌ ਛੇ ਦੇ ਵਿੱਚ ਉਸ ਵੇਲੇ ਵੀ ਕਿਸਾਨ ਪ੍ਰੋਟੈਸਟ ਕੀਤਾ ਗਿਆ ਸੀ, ਜਿਸ ਵਿੱਚ ਸਾਡੇ ਸ਼ਹੀਦ ਆਜ਼ਮ ਸਰਦਾਰ ਸ਼ਹੀਦ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਨੇ ਅਗਵਾਈ ਕੀਤੀ ਸੀ। ਪਰ ਅੰਗਰੇਜ਼ ਬਰਤਾਨੀ ਸਰਕਾਰ ਦੇ ਵਿੱਚ ਉਹਨਾਂ ਨੇ ਉਸ ਪ੍ਰੋਟੈਸਟ ਨੂੰ ਮੁੱਖ ਰੱਖ ਕੇ ਤਿੰਨ ਦਿਨਾਂ ਦੇ ਵਿੱਚ ਹੀ ਉਹ ਪ੍ਰੋਟੈਸਟ ਖਤਮ ਕਰਕੇ ਤੇ ਕਿਸਾਨਾਂ ਦੀਆਂ ਮੰਗਾਂ ਮੰਗੀਆਂ ਗਈਆਂ, ਮੰਨੀਆਂ ਗਈਆਂ ਸਨ। ਇਹ ਬਿਲਕੁਲ ਰੀਅਲ ਹੈ। ਅੱਜ ਉਸ ਆਪਣੀ ਇੱਕ ਹਿੰਦੁਸਤਾਨ ਆਜ਼ਾਦ ਹੋਣ ਦੇ ਖਾਤਰ ਅੱਜ ਲੋਕਤੰਤਰ ਦੀ ਹੱਤਿਆ ਹੈ। ਬਿਲਕੁਲ ਲੋਕਤੰਤਰ ਦੇ ਵਿੱਚ ਤਾਨਾਸ਼ਾਹੀ ਆ। ਇਹਨੂੰ ਅਸੀਂ ਮੋਦੀ ਸਰਕਾਰ ਨੂੰ ਇੱਕ ਔਰੰਗਜ਼ੇਬ ਜਾਂ ਸ਼ਾਹ ਅਬਦਾਲੀ ਵਰਗੇ ਜਾਂ ਨਾਦਰ ਸ਼ਾਹ ਵਰਗੇ ਉਹਨਾਂ ਹੁਕਮਰਾਨਾਂ ਦੀ ਤੁਲਨਾ ਅਸੀਂ ਕਰ ਸਕਦੇ ਹਾਂ, ਜਿਨ੍ਹਾਂ ਇਹੋ ਜਿਹਾ ਸਮਾਂ ਲਿਆਂਦਾ ਹੈ, ਜਿਹੜਾ ਮਾੜਾ ਸਮਾਂ ਅੱਜ ਤੱਕ ਅਸੀਂ ਆਪਣੇ ਬਚਪਨ ਦੇ ਵਿੱਚ ਨਹੀਂ ਦੇਖਿਆ। ਕਾਂਗਰਸ ਸਰਕਾਰ ਨੇ ਬੇਸ਼ੱਕ ਬਹੁਤ ਵਧੀਆ ਕੰਮ ਕੀਤੇ ਨੇ, ਪਰ ਕਮੀਆਂ ਹਰੇਕ ਇਨਸਾਨ 'ਚ ਨੇ, ਕਮੀ ਕੋਈ ਸਾਡੇ 'ਚ ਵੀ ਹੋਵੇਗੀ। ਪਰ ਲੇਕਿਨ ਜਿਹੜਾ ਮਾੜਾ ਪ੍ਰਸ਼ਾਸਨ ਔਰ ਮਾੜਾ ਸਮਾਂ ਇਸ ਬੀਜੇਪੀ ਸਰਕਾਰ 'ਚ ਚੱਲਿਆ ਹੈ, ਅਸੀਂ ਹੱਥ ਜੋੜ ਕੇ ਸਾਰੇ ਜਿੰਨੇ ਵੀ ਪੂਰੇ ਇੰਡੀਆ ਲੈਵਲ ਤੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਇੱਕ ਬੀਜੇਪੀ ਦੇ ਸਰਕਾਰ ਨੂੰ ਬੇਸ਼ੱਕ ਵੋਟ ਨਾ ਪਾਇਓ। ਬਾਕੀ ਲੋਕਤੰਤਰ ਸਾਡਾ, ਜਿੱਥੇ ਤੁਹਾਡੀ ਮਰਜ਼ੀ ਆ ਵੋਟ ਤੁਸੀਂ ਉੱਥੇ ਪਾਇਓ। ਮੈਂ ਤਾਂ ਇਹੋ ਹੀ ਬੇਨਤੀ ਕਰੂੰਗਾ।
ਠੀਕ ਹੈ। ਇਹ ਸਨ ਕਿਸਾਨ, ਅੱਜ ਪਿੰਡ ਲਮੋਚੜ ਕਲਾਂ ਮੋਜੇ ਪੁਲ ਦੇ ਉੱਪਰ ਵਿਰੋਧ ਕਰਨ ਲਈ ਖੜੇ ਹਨ ਰਾਣਾ ਸੋਢੀ ਦਾ। ਕਿਸਾਨਾਂ ਦੇ ਕਹਿਣਾ ਹੈ ਕਿ ਜਦੋਂ ਅਸੀਂ ਦਿੱਲੀ ਗਏ ਸੀ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਸਾਨੂੰ ਪ੍ਰੋਟੈਸਟ ਨਹੀਂ ਕਰਨ ਦਿੱਤਾ, ਤਾਂ ਹੁਣ ਅਸੀਂ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ ਜੀ। ਧੰਨਵਾਦ ਜੀ।